ਜੀ ਸਰ, ਅ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਜੇਪਾਲ ਸਿੰਘ ਗਿੱਲ ਔਰ ਮੈਂ ਇੱਥੇ ਸਰਪੰਚ ਚੁਣਿਆ ਗਿਆ ਜੀ ਸਰਬਸੰਮਤੀ ਦੇ ਨਾਲ, ਔਰ ਸਾਡੇ ਮੈਂਬਰ ਵੀ ਸਰਬਸੰਮਤੀ ਨਾਲ ਚੁਣੇ ਗਏ ਨੇ। ਸੋ ਬਹੁਤ ਧੰਨਵਾਦ ਆ ਜੀ ਸਾਡੇ ਪਿੰਡ ਦੇ ਸਾਰਿਆਂ ਦਾ ਔਰ ਜਿਨ੍ਹਾਂ ਨੇ ਸਰਬਸੰਮਤੀ ਦੇ ਨਾਲ ਮੈਨੂੰ ਚੁਣਿਆ, ਔਰ ਅਸੀਂ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੇ ਕੰਮ ਕੀਤੇ ਨੇ ਔਰ ਅਗਾਂਹ ਵੀ ਜਿਹੜੇ ਕੰਮ ਕਰਨੇ ਨੇ, ਉਹ ਸਰਬਪੱਖੀ ਵਿਕਾਸ ਦੇ ਕੰਮ ਹੋਣਗੇ, ਸਾਰਿਆਂ ਦੇ ਸਾਂਝੇ ਕੰਮ ਹੋਣਗੇ।
ਸਰ, ਪਿਛਲੀ ਪੰਚਾਇਤ ਵੱਲੋਂ ਅ, ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਹੈ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਵਾਏ ਜਾਣ?
ਪਿਛਲੀ ਪੰਚਾਇਤ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਜੀ ਸਾਡਾ ਸ਼ਮਸ਼ਾਨ ਘਾਟ ਸੀਗਾ, ਜੋ ਕਿ ਬਹੁਤ ਕਾਫੀ ਸਮੇਂ ਤੋਂ, ਵੀਹ ਪੱਚੀ ਸਾਲਾਂ ਤੋਂ ਹੀ ਪੈਂਡਿੰਗ ਚੱਲ ਰਿਹਾ ਸੀਗਾ, ਔਰ ਬਹੁਤ ਜ਼ਿਆਦਾ ਉੱਥੇ ਨਾ ਕੋਈ ਸਫਾਈ ਸੀਗੀ, ਔਰ ਸਭ ਤੋਂ ਮਤਲਬ ਤੀਹ ਸਾਲ ਹੋ ਗਏ ਸੀਗੇ। ਸੋ ਸਭ ਤੋਂ ਪਹਿਲਾਂ ਅਸੀਂ ਉਹਨੂੰ ਸ਼ੁਰੂ ਕਰਵਾਇਆ। ਉੱਥੇ ਜਿਹੜਾ ਫਰਸ਼ ਦਾ ਕੰਮ ਸੀਗਾ ਉਹ ਕਰਵਾਇਆ, ਉੱਥੇ ਪਲਸਤਰ ਦਾ ਕੰਮ ਸੀਗਾ ਉਹ ਕਰਵਾਇਆ। ਨਾਈਨਟੀ ਪਰਸੈਂਟ ਕੰਮ ਜਿਹੜਾ ਸਾਡਾ ਸਰਬਸੰਮਤੀ ਉਹਦਾ ਸ਼ਮਸ਼ਾਨ ਘਾਟ ਦਾ ਹੋ ਚੁੱਕਾ ਜੀ। ਔਰ ਬਾਊਂਡਰੀ ਜਿਹੜੀ ਆ, ਉਹ ਰਸਤਾ ਉਹਦੇ ਵਿੱਚੋਂ ਨਿਕਲਦਾ ਸੀਗਾ, ਉਹ ਰਸਤਾ ਜਿਹੜਾ ਅਸੀਂ ਉੱਪਰੋਂ ਦੀ ਕਰਵਾਇਆ ਔਰ ਸ਼ਮਸ਼ਾਨ ਘਾਟ ਦੀ ਜਿਹੜੀ ਬਾਊਂਡਰੀ ਉਹ ਕਰਵਾਈ ਗਈ ਆ। ਬਾਕੀ ਥੋੜ੍ਹਾ ਜਿਹਾ ਟਾਇਲ ਦਾ ਕੰਮ ਆ, ਉਹ ਅਸੀਂ ਜਿਹੜਾ ਵਾ ਅਗਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਕੰਪਲੀਟ ਕਰਕੇ ਜਿਹੜਾ ਵਾ ਉਹ ਅਸੀਂ ਜਿਹੜਾ ਕੰਮ ਮੁਕੰਮਲ।
ਜੀ ਸਰ, ਤੁਸੀਂ ਆਮ ਦੇਖਿਆ ਜਾਏਗਾ ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਸੋ ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਆ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਲਾਇਬ੍ਰੇਰੀ ਹੁੰਦੀ ਆ, ਡਿਸਪੈਂਸਰੀ ਹੁੰਦੀ ਆ, ਬੱਚਿਆਂ ਵਾਸਤੇ ਓਪਨ ਜਿਮ ਹੁੰਦੀ ਆ, ਖੇਡ ਦਾ ਮੈਦਾਨ ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਅ, ਤੁਹਾਨੂੰ ਲੱਗਦਾ ਪਿੰਡ ਮੋਖੇ ਦੇ ਵਿੱਚ ਵੀ ਕੋਈ ਇੱਦਾਂ ਦੀ ਫੈਸਿਲਿਟੀ ਜਾਂ ਸੁੱਖ ਸਹੂਲਤ ਹੈਗੀ ਹੈ?
ਸਕੂਲ ਸਾਡੇ ਪਿੰਡ ਹੈਗਾ ਜੀ, ਕਿਉਂਕਿ ਸਾਡੇ ਪਿੰਡ ਦੇ ਵਿੱਚ ਸਕੂਲ ਦੇ ਵਿੱਚ ਹੀ ਗਰਾਊਂਡ ਹੈ, ਔਰ ਉਸੇ ਗਰਾਊਂਡ ਦੇ ਵਿੱਚ ਹੀ ਆਪ ਅਸੀਂ ਜਿਹੜਾ ਉਹਦੇ ਵਿੱਚ ਇੱਕ ਨੈੱਟ ਲਵਾ ਕੇ ਦਿੱਤਾ ਬੱਚਿਆਂ ਨੂੰ। ਗਰਾਊਂਡ ਜਿਹੜੀ ਆ ਉਹਦੀ ਪੱਧਰੀ ਕਰਵਾਈ ਗਈ ਆ ਔਰ ਬੂਟੇ ਵੀ ਲਵਾਏ ਗਏ ਆ। ਔਰ ਬੂਟੇ ਦੇ ਨਾਲ ਨਾਲ ਅਸੀਂ ਹੁਣ ਜਿਹੜਾ ਮਤਾ ਪਾਇਆ ਗਿਆ, ਉਹਦੇ ਵਿੱਚ ਪੰਚਾਇਤ ਘਰ, ਲਾਇਬ੍ਰੇਰੀ ਔਰ ਜਿਹੜਾ ਓਪਨ ਜਿੰਮ ਦਾ ਜਿਹੜਾ ਸਮਾਨ ਉਹ ਸਾਡੇ ਲੱਗਾ ਹੋਇਆ, ਅਤੇ ਉਹ ਅਸੀਂ ਜਿਹੜਾ ਸ਼ਿਫਟ ਕਰਵਾ ਕੇ ਇੱਕ ਵਧੀਆ ਥੱਲੇ ਫਰਸ਼ ਪਵਾ ਕੇ ਔਰ ਉੱਥੇ ਹੀ ਸ਼ਿਫਟ ਕਰਾ ਦੇਣਾ, ਮਤਲਬ ਗਰਾਊਂਡ ਦੇ ਵਿੱਚ ਹੀ। ਔਰ ਇੱਕ ਉਹਦੇ ਵਿੱਚ ਪੰਚਾਇਤ ਘਰ ਬਣੇਗਾ ਔਰ ਪੰਚਾਇਤ ਘਰ ਦੇ ਨਾਲ ਅਸੀਂ ਲਾਇਬ੍ਰੇਰੀ ਬਣਾਵਾਂਗੇ। ਔਰ ਪਹਿਲਾਂ ਇਹ ਕੰਮ ਨਹੀਂ ਹੋਏ, ਸੋ ਅਗਾੜੀ ਇਹ ਕੰਮ ਜਿਹੜੇ ਆ ਕਰਵਾਏ ਜਾਣਗੇ। ਔਰ ਜਿਹੜਾ ਜਿਹੜਾ ਸਾਡੀ ਫਿਰਨੀ ਦਾ, ਉਹਦੇ ਵਿੱਚ ਇਹ ਆ ਕਿ ਮਤਲਬ ਦੋ ਵਾਰੀ ਸਫਾਈ ਅਸੀਂ ਕਰਵਾ ਚੁੱਕੇ ਹਾਂ, ਕਿਉਂਕਿ ਬਰਸਾਤ ਦਾ ਟਾਈਮ ਆ ਔਰ ਜਿਹੜਾ ਬੂਟੀ ਵਗੈਰਾ ਜਾਂ ਕੋਈ ਘਾਹ ਵਗੈਰਾ ਉਹ ਹੋ ਜਾਂਦਾ ਆ। ਸੋ ਉਹਨੂੰ ਫਿਰ ਇੱਕ ਵਾਰੀ ਕਰਵਾ ਕੇ, ਸਫਾਈ ਕਰਾ ਕੇ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਬਰਸਾਤ ਦਾ ਮੌਸਮ ਸ਼ੁਰੂ ਹੋ ਚੁੱਕਾ, ਸੋ ਜਿਹੜੇ ਬੂਟੇ ਆ ਉਹ ਅਸੀਂ ਜੰਗਲਾਤ ਮਹਿਕਮੇ ਨਾਲ ਗੱਲ ਹੋ ਗਈ ਆ, ਉਹਨਾਂ ਸਾਨੂੰ ਪੰਜ ਸੌ ਦੇ ਕਰੀਬ ਬੂਟੇ ਜਿਹੜੇ ਆ ਉਹ ਕਰ ਦੇ ਦਿੱਤੇ ਨੇ, ਔਰ ਅਸੀਂ ਲੈ ਕੇ ਫਿਰ ਇਹਦਾ ਕੰਮ ਵੀ ਅਸੀਂ ਜਿਹੜਾ ਜਲਦੀ ਸ਼ੁਰੂ ਕਰਵਾ ਦਾਂਗੇ।
ਉਹ ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਅ, ਨਹੀਂ ਬਣੇ ਹੁੰਦੇ, ਗਰੀਬ ਸਿੱਖਾਂ ਰਾਸ਼ਨ ਨਹੀਂ ਬਣਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਸਮੱਸਿਆ ਇੱਦਾਂ ਦੀ ਹੈਗੀ?
ਹਾਂਜੀ ਹਾਂਜੀ ਸਾਡੇ ਪਿੰਡ ਵੀ ਰਾਸ਼ਨ ਜਿਹੜੇ ਆ, ਮਤਲਬ ਰਾਸ਼ਨ ਨਵੇਂ ਨਹੀਂ ਬਣੇ ਗਏ। ਜਿਹੜੇ ਪਹਿਲੇ ਸੀਗੇ ਉਹ ਇੱਕ ਵਾਰੀ ਕੱਟੇ ਗਏ ਸੀਗੇ ਕੁਝ ਕੁ ਬੰਦਿਆਂ ਦੇ, ਔਰ ਦੁਬਾਰਾ ਜਿਹੜੇ ਕੱਟੇ ਸੀ ਉਹ ਉਹਨਾਂ ਨੇ ਬਹਾਲ ਕਰ ਦਿੱਤੇ, ਪਰ ਨਵੇਂ ਸਿਰਿਓਂ ਜਿਹੜੇ ਆ ਉਹ ਰਾਸ਼ਨ ਕਾਰਡ ਜਿਹੜੇ ਆ ਸਾਡੇ ਪਿੰਡ ਦੇ ਵਿੱਚ ਵੀ ਚਾਲੀ ਪਰਸੈਂਟ ਜਿਹੜੇ ਆ ਜੇ ਬਣਾਉਣ ਵਾਲੇ ਪੈਂਡਿੰਗ ਪਏ ਨੇ। ਸੋ ਅਸੀਂ ਵੀ ਸਰਕਾਰ ਨੂੰ ਦਰਖਾਸਤ ਕਰਦੇ ਹਾਂ ਕਿ ਉਹਦਾ ਜਿਹੜਾ ਔਨਲਾਈਨ ਕੰਮ ਆ ਸ਼ੁਰੂ ਕਰਵਾਇਆ ਜਾਵੇ, ਤਾਂ ਜੋ ਜਿਹੜੇ ਲੋੜਵੰਦ ਲੋਕ ਨੇ ਉਹਨਾਂ ਨੂੰ ਜਿਹੜਾ ਰਾਸ਼ਨ ਵਾ ਉਹ ਮਿਲ ਸਕੇ।
ਫਿਲਹਾਲ ਸਾਈਟ ਬੰਦ ਹੋਣ ਕਰਕੇ ਮਤਲਬ
ਹਾਂਜੀ, ਸਾਈਟ ਬੰਦ ਹੋਣ ਕਰਕੇ ਜਿਹੜਾ ਉਹਦਾ ਕੰਮ ਜਿਹੜਾ ਉਹ ਨਹੀਂ ਚੱਲ ਰਿਹਾ। ਸੋ ਅਸੀਂ ਹਲਕਾ ਇੰਚਾਰਜ ਉਹਨਾਂ ਨੂੰ ਵੀ ਇਸ ਗੱਲ ਦੀ ਦੱਸੀ ਆ, ਔਰ ਉਹ ਕਹਿੰਦੇ ਸਾਡੀ ਗੱਲ ਹੋ ਰਹੀ ਹੈ, ਜਲਦੀ ਇਸ ਉੱਪਰ ਜਿਹੜਾ ਕੰਮ ਜਿਹੜਾ ਸ਼ੁਰੂ ਹੋ ਜਾਏਗਾ।
ਪਰ ਮਨਰੇਗਾ ਦੀ ਗੱਲ ਕਰਾਂ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ। ਤੁਸੀਂ ਆਮ ਦੇਖਿਆ ਹੋਏਗਾ ਸੋਸ਼ਲ ਮੀਡੀਆ ਤੇ। ਸੋ ਅ, ਨਜਾਇਜ਼ ਨਾਂ ਪਾਏ ਜਾਂਦੇ ਨੇ। ਤੁਹਾਡੀ ਅਗਵਾਈ ਵਿੱਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਅਸੀਂ ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਇਹ ਆ ਕਿ ਮੈਂ ਜਿਹੜੇ ਯੋਗ ਜਿਹੜੇ ਕੰਮ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਇਕੱਠੇ ਕਰਦਾ, ਔਰ ਇਕੱਠੇ ਕਰਕੇ ਉਹਨਾਂ ਨੂੰ ਦੱਸਦਾ ਕਿ ਆਹ ਕੰਮ ਜਿਹੜਾ ਅਸੀਂ ਕਰਨਾ, ਔਰ ਜੇਕਰ ਉਹਨਾਂ ਵਿੱਚੋਂ ਪੰਜ ਬੰਦੇ ਸਹਿਮਤ ਹੁੰਦੇ ਆ, ਅਸੀਂ ਉਸ ਉਹਨਾਂ ਦਾ ਪੰਜ ਬੰਦਿਆਂ ਦਾ ਨਾਂ ਭੇਜ ਦਈਦਾ। ਮਤਲਬ ਉਹਦੇ ਲਈ ਇਹ ਹੈ ਕਿ ਥੋੜ੍ਹਾ ਟਾਈਮ ਜ਼ਿਆਦਾ ਲੱਗ ਜਾਂਦਾ, ਪਰ ਯੋਗ ਹੀ ਪਾਉਣੇ ਚਾਹੀਦੇ ਆ। ਮਤਲਬ ਵੀ ਜਿਹੜੇ ਫੈਸਿਲਿਟੀ 'ਤੇ ਆ ਵੀ ਜਿਹੜੇ ਲੋਕਾਂ ਨੂੰ ਕੰਮ ਨਹੀਂ ਮਿਲਦਾ, ਉਹ ਪਿੰਡ ਪੱਧਰ 'ਤੇ ਉਹਨਾਂ ਨੂੰ ਕੰਮ ਦਿੱਤਾ ਜਾਵੇ। ਬਟ ਹੁੰਦਾ ਇਹ ਆ ਕਿ ਆਪਣੇ ਕੰਮ ਨੂੰ ਪੂਰਾ ਕਰਨ ਲਈ ਜਿਹੜੇ ਅਸੀਂ ਆਪਣਿਆਂ ਆਪਣਿਆਂ ਦੇ ਕਿਸੇ ਦੇ ਨਾਂ ਭੇਜ ਦਿੰਦੇ ਹਾਂ, ਬਟ ਅਸੀਂ ਜਿਹੜੇ ਆ ਜਿਹੜੇ ਲੋੜਵੰਦ ਆ ਉਹਨਾਂ ਦੇ ਨਾਂ ਹੀ ਭੇਜੇ ਆ, ਔਰ ਉਹਨਾਂ ਦੇ ਖਾਤਿਆਂ 'ਚ ਜਿਹੜੇ ਆ ਪੈਸੇ ਆਉਂਦੇ ਆ, ਜਿੰਨਾ ਵੀ ਅਸੀਂ ਕੰਮ ਕਰਵਾਉਂਦੇ ਹਾਂ, ਚਾਹੇ ਕੋਈ ਸਫਾਈ ਦਾ ਆ, ਕੋਈ ਵੀ ਕੰਮ ਆ।
ਸਰ, ਕੱਚੇ ਕੋਠੇ ਦੀਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫੋਰਮ ਭਰੇ ਗਏ ਆ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਗ੍ਰਾਂਟਾਂ ਆਈਆਂ, ਕਿੰਨੇ ਨਵੇਂ ਫੋਰਮ ਭਰੇ?
ਅਸੀਂ ਜੀ ਬ- ਸਾਡੇ ਪਿੰਡ ਵਿੱਚ ਉੱਨੀ ਦੇ ਕਰੀਬ ਜਿਹੜੇ ਆ ਨਵੇਂ ਕੋਠਿਆਂ ਦੇ ਫਾਰਮ ਜਿਹੜੇ ਆ ਭਰੇ ਗਏ ਨੇ। ਉਹਨਾਂ ਦਾ ਔਨਲਾਈਨ ਕੰਮ ਜਿਹੜਾ ਕਰਵਾਇਆ ਗਿਆ। ਸਾਡੇ ਹੀ ਇੱਕ ਮੈਂਬਰ ਵੱਲੋਂ ਉਹਦੇ ਵਿੱਚ ਪ੍ਰਕਿਰਿਆ ਦੇ ਤਹਿਤ ਇੱਕ ਸਰਵੇਅਰ ਅਸੀਂ ਨਿਯੁਕਤ ਕੀਤਾ ਪਿੰਡ ਵਿੱਚੋਂ, ਔਰ ਉਹਨਾਂ ਦੀ ਔਰ ਨਾਲ ਸਾਡੇ ਸੈਕਟਰੀ ਮਨਰੇਗਾ ਮੈਡਮ ਉਹ ਨਾਲ ਸਾਡੇ ਨਾਲ ਰਹੇ ਨੇ, ਔਰ ਅਸੀਂ ਉੱਨੀ ਦੇ ਕਰੀਬ ਜਿਹੜੇ ਆ ਕੱਚੇ ਕੋਠਿਆਂ ਦਾ ਕੰਮ ਜਿਹੜਾ ਅਸੀਂ ਔਨਲਾਈਨ ਕਰਵਾ ਦਿੱਤਾ ਜੀ।
ਗਰੀਬੀ ਹੇਠਾਂ ਤੋਂ ਜਿਹੜਾ ਜਾਂ ਲੋੜ।
ਹਾਂਜੀ ਹਾਂਜੀ, ਜਿਹੜੇ ਬਿਲਕੁਲ ਲੋੜਵੰਦ ਸੀਗੇ, ਕੱਚੇ ਸੀਗੇ, ਉਹ ਉਹਨਾਂ ਦੇ ਕਾਰਡ, ਉਹਨਾਂ ਦੇ ਨਾਂ ਜਿਹੜੇ ਪਵਾਏ ਗਏ ਨੇ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਦੇ ਸਟਾਫ ਦੀ ਕਮੀ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ?
ਹਾਂਜੀ, ਅਪਡੇਟ ਸਕੂਲ ਦਾ, ਸਾਡਾ ਸਕੂਲ ਪੰਜਵੀਂ ਤੱਕ ਸਕੂਲ ਆ। ਜੇਕਰ ਚਲੋ ਅੱਠਵੀਂ ਤੱਕ ਸਕੂਲ ਹੋ ਜਾਂਦਾ ਜਾਂ ਇਹਨਾਂ ਦੇ ਸ ਟੀਚਰਾਂ ਦੀ ਗਿਣਤੀ ਵੱਧਦੀ ਆ, ਤਾਂ ਨੈਚੁਰਲੀ ਬੱਚੇ ਜਿਹੜੇ ਆ ਉਹ ਹੋਰ ਜ਼ਿਆਦਾ ਇਸ ਸਕੂਲ ਦੇ ਵਿੱਚ ਆਉਣਗੇ, ਕਿਉਂਕਿ ਸਕੂਲ ਨੂੰ ਵੀ ਥੋੜ੍ਹੀ ਜਿਹੀ ਡਿਵੈਲਪਮੈਂਟ ਦੀ ਲੋੜ ਹੈਗੀ ਆ, ਕਿਉਂਕਿ ਸਕੂਲ ਦੇ ਵਿੱਚ ਪ੍ਰੋਪਰ ਅਸੀਂ ਵੇਖਿਆ ਕੰਪਿਊਟਰ ਦੀ ਘਾਟ ਆ, ਕੰਪਿਊਟਰ ਬੱਚਿਆਂ ਲਈ ਨਹੀਂ ਹੈਗੇ। ਇੰਟਰਨੈਟ 'ਤੇ ਦੇ ਦਿੱਤੇ ਸਰਕਾਰ ਨੇ ਪਹਿਲੀਆਂ ਨੇ। ਸੋ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਬੱਚਿਆਂ ਲਈ ਕੰਪਿਊਟਰ ਵੀ ਲੱਗਣ, ਉਹਨਾਂ ਨੂੰ ਵੀ ਪੜ੍ਹਾਈ ਕ ਕਰਾਈ ਜਾਵੇ, ਕਿਉਂਕਿ ਆਉਣ ਵਾਲਾ ਟਾਈਮ ਜਿਹੜਾ ਕੰਪਿਊਟਰ ਦਾ ਯੁੱਗ ਆ, ਕੰਪਿਊਟਰ ਦੇ ਨਾਲ ਹੀ ਅਸੀਂ ਅਗਾੜੀ ਅੱਗੇ ਵੱਧ ਸਕਦੇ ਹਾਂ। ਸੋ ਇਹਦੇ ਨਾਲ ਮਤਲਬ ਬੱਚਿਆਂ ਲਈ ਕਾਫੀ ਉਤਸ਼ਾਹ ਪੈਦਾ ਹੋਏਗਾ।
ਪਰ ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ?
ਸਰਪੰਚ ਵੇਖੋ ਜੀ, ਜਿੱਦਣ ਅਸੀਂ ਸਭ ਤੋਂ ਪਹਿਲਾਂ ਸਹੁੰ ਚੁੱਕੀ ਸੀ ਗੁਰਦੁਆਰੇ ਸਾਹਿਬ ਆਪਣੇ ਪਿੰਡ ਦੇ, ਔਰ ਉੱਥੇ ਮੈਂ ਸਾਰਿਆਂ ਨੂੰ, ਪਿੰਡ ਦੇ ਨਿਵਾਸੀਆਂ ਨੂੰ ਇਹੀ ਗੱਲ ਕੀਤੀ ਸੀ ਕਿ ਸਭ ਤੋਂ ਪਹਿਲਾਂ ਜੇਕਰ ਕਿਸੇ ਦਾ ਕੋਈ ਵੀ ਝਗੜਾ ਹੁੰਦਾ, ਉਹ ਅਸੀਂ ਆਪਣਾ ਪਿੰਡ ਦੇ ਵਿੱਚ ਬੈਠ ਕੇ ਉਹਨੂੰ ਨਿਪਟਾਈਏ। ਔਰ ਮੈਂ ਹੁਣ ਵੀ ਇੱਕ ਦੋ ਵਾਰੀ ਜਿੰਨੇ ਵੀ ਕੋਈ ਛੋਟੇ ਮੋਟੇ ਝਗੜੇ ਹੋਏ ਨੇ ਜਾਂ ਕੋਈ ਗੱਲਾਂ ਬਾਤਾਂ ਹੋਈਆਂ, ਔਰ ਉਹਨਾਂ ਨੂੰ ਬੈਠ ਕੇ ਨਿਪਟਾ ਲਿਆ ਗਿਆ। ਇੱਕ ਦੋ ਮਸਲੇ ਸਾਡੇ ਪਿੰਡ ਦੇ ਵਿੱਚ ਕਾਫੀ ਪੁਰਾਣੇ ਚੱਲ ਰਹੇ ਨੇ, ਕੋਈ ਵੀਹ ਕੁ ਸਾਲਾਂ ਤੋਂ ਉਹਨਾਂ ਦਾ ਘ ਘਰੇਲੂ ਜਿਹੜਾ ਜ਼ਮੀਨ ਦੇ ਰਿਲੇਟਡ ਕੰਮ ਜ ਉਹਨਾਂ ਦੇ ਕੇਸ ਚੱਲ ਰਹੇ ਨੇ। ਉਹਨਾਂ ਦਾ ਵੀ ਫੈਸਲਾ ਇੱਕ ਵਾਰੀ ਕਰਵਾ ਦਿੱਤਾ ਗਿਆ ਸੀ, ਪੂਰਾ ਤਸੱਲੀ ਬਖਸ਼ ਉਹਨਾਂ ਦਾ, ਪਰ ਫਿਰ ਵੀ ਉਹਨਾਂ ਨੇ ਉਹਨਾਂ ਵੱਲੋਂ ਇਹ ਸਿਰੇ ਨਹੀਂ ਚੜ੍ਹਾਇਆ ਗਿਆ। ਸੋ ਅਸੀਂ ਤਾਂ ਹੁਣ ਵੀ ਬੇਨਤੀ ਇਹੀ ਕਰਨੇ ਆ ਕਿ ਕੋਈ ਵੀ ਗੱਲਬਾਤ ਹੁੰਦੀ ਆ, ਪੰਚਾਇਤ ਜਿਹੜੀ ਆ ਇਕੱਲੀ ਡਿਵੈਲਪਮੈਂਟ ਦੇ ਕੰਮ ਲਈ ਨਹੀਂ ਹੁੰਦੀ, ਇਹ ਸਾਰਿਆਂ ਦੇ ਕੋਈ ਵੀ ਕੰਮ ਨੇ, ਚਾਹੇ ਉਹ ਕਿਸੇ ਦਾ ਕੋਈ ਘਰੇਲੂ ਕੰਮ ਆ ਜਾਂ ਕਿਸੇ ਦਾ ਕੋਈ ਆਪਸ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੋਈ ਵੀ ਕੰਮ ਆ, ਉਹ ਸਾਨੂੰ ਆ ਕੇ ਦੱਸਣ, ਅਸੀਂ ਉਹਨਾਂ ਨੂੰ ਇੱਥੇ ਬੈਠ ਕੇ ਤਸੱਲੀ ਦੇ ਨਾਲ ਦੋਨਾਂ ਪੱਖ ਦਾ ਔਰ ਇੱਕ ਮਤਲਬ ਕਹਿ ਲਓ ਕਿ ਪੂਰਾ ਉਹਨਾਂ ਦੀ ਸੁਣਵਾਈ ਜਿਹੜੀ ਆ, ਨਿਰਪੱਖ ਤੌਰ 'ਤੇ ਫੈਸਲਾ ਜਿਹੜਾ ਉਹ ਕੀਤਾ ਜਾਊਗਾ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ?
ਸਾਡੇ ਪਿੰਡ ਵਿੱਚ ਯੁੱਧ ਨਸ਼ਿਆਂ ਵਿਰੁੱਧ ਰੈਲੀ ਵੀ ਹੋਈ ਸੀ ਔਰ ਮਤੇ ਵੀ ਪਾਏ ਗਏ ਨੇ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਸਾਡਾ ਪਿੰਡ ਨੜਿਨਵੇਂ ਪਰਸੈਂਟ ਜਿਹੜਾ ਨਸ਼ਿਆਂ ਤੋਂ ਮੁਕਤ ਹੈ ਜੀ। ਕੋਈ ਚਿੱਟੇ ਵਾਲਾ ਨਹੀਂ, ਕੋਈ ਹੋਰ ਨਹੀਂ, ਸਿਰਫ ਸ਼ਰਾਬ ਵਾਲੇ ਜਿਹੜੇ ਕੋਈ ਮਤਲਬ ਬੰਦੇ ਨੇ ਚੰਦ, ਉਹਨਾਂ ਨੂੰ ਵੀ ਅਸੀਂ ਕਾਉਂਸਲਿੰਗ ਕਰ ਰਹੇ ਹਾਂ ਕਿ ਉਹ ਵੀ ਜਿਹੜਾ ਹੌਲੀ ਹੌਲੀ ਇਹ ਪਾਸਿਓਂ ਛੁਟਕਾਰਾ ਆਪਣਾ ਪਵਾ ਲੈਣ। ਔਰ ਅਸੀਂ ਵੀ ਉਹਨਾਂ ਨੂੰ ਖੁੱਲ੍ਹਾ ਕਿਹਾ ਹੋਇਆ ਕਿ ਸਾਡੇ ਕੋਲ ਆਓ, ਅਸੀਂ ਤੁਹਾਨੂੰ ਜੇਕਰ ਨਹੀਂ ਛੱਡੀ ਜਾਂਦੀ ਤਾਂ ਅਸੀਂ ਤੁਹਾਨੂੰ ਜਿਹੜਾ ਵਾ ਆਹ ਕੇਂਦਰ ਬਣਾਏ ਹੋਏ ਨਸ਼ਾ ਬ ਮੁਕਤ ਕੇਂਦਰ ਨੇ, ਅਸੀਂ ਉੱਥੇ ਤੁਹਾਨੂੰ ਦਾਖਲ ਕਰਾਵਾਂਗੇ, ਜੇ ਮੈਡੀਸਨ ਦੀ ਲੋੜ ਆ ਉਹ ਦੇਵਾਂਗੇ। ਔਰ ਉਹਨਾਂ ਨਾਲ ਕਾਉਂਸਲਿੰਗ ਜਿਹੜੀ ਉਹ ਚੱਲ ਰਹੀ ਆ। ਸੋ ਨੜਿਨਵੇਂ ਪਰਸੈਂਟ ਸਾਡੇ ਪਿੰਡ ਦੇ ਵਿੱਚ ਜਿਹੜਾ ਨਸ਼ਾ ਉਹ ਨਹੀਂ ਹੈਗਾ, ਬਿਲਕੁਲ ਮੁਕਤ ਆ ਜੀ ਨਸ਼ਾ।
ਸੋ ਅ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਸੋ ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਆ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਉਹਨਾਂ ਵੱਲੋਂ ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਐਰਕਾਂ ਉਤਸ਼ਾਹ ਜਿਹੜਾ ਨੌਜਵਾਨਾਂ ਦੇ ਵਿੱਚ ਵੇਖਣ ਨੂੰ ਮਿਲਿਆ ਉਹ ਬਹੁਤ ਜ਼ਿਆਦਾ ਸੀਗਾ, ਬਹੁਤ ਮਤਲਬ ਹੁੰਗਾਰਾ ਉਹ ਨੌਜਵਾਨ ਵੱਲੋਂ ਸੀਗਾ, ਕਿਉਂਕਿ ਅਸੀਂ ਜਿੰਨੇ ਵੀ ਹੁਣ ਮੈਂਬਰ ਚੁਣੇ ਨੇ ਤਕਰੀਬਨ ਨੌਜਵਾਨ ਨੇ, ਮਤਲਬ ਮੁੰਡੇ ਜਿਹੜੇ ਕੰਮ ਕਰ ਸਕਦੇ ਨੇ, ਉਹਨਾਂ ਨੂੰ ਨਾਲ ਲਿਆ ਗਿਆ ਕਿਉਂਕਿ ਕੰਮ ਦੀ ਲੋੜ ਆ। ਔਰ ਅਸੀਂ ਵੀ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਨਾਲ ਲਿਆ ਜਾਵੇ ਔਰ ਉਹਨਾਂ ਨੂੰ ਸਾਡੇ ਪਿੰਡ ਦੇ ਵਿੱਚ ਗੇਮਾਂ ਦਾ, ਬੱਚੇ ਜਿਹੜੇ ਆ, ਦੋ ਬੱਚੇ ਸਾਡੇ ਪਿੰਡ ਦੇ ਜਿਹੜੇ ਕਿ ਨੈਸ਼ਨਲ ਲੈਵਲ 'ਤੇ ਖੇਡ ਕੇ ਆਏ ਨੇ, ਔਰ ਇੱਕ ਬੱਚੀ ਸਾਡੀ ਬਹੁਤ ਵਧੀਆ ਨੰਬਰਾਂ ਦੇ ਨਾਲ ਉਹ ਜਿਹੜਾ ਟੈਸਟ ਕਲੀਅਰ ਕੀਤਾ, ਉਹਦੇ ਬਾਰੇ ਡਿਟੇਲ ਮੈਂ ਇੰਨੀ ਕੁ ਦੇ ਸਕਦਾ, ਆਉਣ ਵਾਲੇ ਟਾਈਮ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਔਰ ਬਹੁਤ ਵਧੀਆ ਉਹ 'ਚ ਜਿਹੜੀ ਪ੍ਰਾਪਤੀ ਕੀਤੀ ਆ ਔਰ ਬੱਚੇ ਜਿਹੜੇ ਸਾਡੇ ਪਿੰਡ ਦੇ ਪੜ੍ਹ ਰਹੇ ਨੇ, ਕਾਫੀ ਬੱਚੇ ਜਿਹੜੇ, ਔਰ ਕਾਫੀ ਬੱਚੇ ਬਾਹਰ ਨੇ, ਕਨੇਡਾ, ਆਸਟ੍ਰੇਲੀਆ, ਯੂਕੇ, ਅਮੈਰੀਕਾ ਦੇ ਵਿੱਚ ਵੀ ਨੇ। ਮਤਲਬ ਹਰੇਕ ਜਗ੍ਹਾ ਸਾਡੇ ਪਿੰਡ ਦੇ ਬੱਚੇ ਜਿਹੜੇ ਆ ਉਹ ਗਏ ਹੋਏ ਨੇ, ਪੜ੍ਹਨ ਦੇ ਤੌਰ 'ਤੇ ਗਏ ਨੇ। ਸੋ ਅਸੀਂ ਵੀ ਚਾਹੁੰਦੇ ਹਾਂ ਕਿ ਸਾਡਾ ਪਿੰਡ ਜਿਹੜਾ ਵੱਧ ਤੋਂ ਵੱਧ ਪੜ੍ਹੇ ਔਰ ਅਗਾਂਹ ਨੂੰ ਵਧੇ ਜਿਹੜਾ, ਔਰ ਸੋਚ ਇਹੀ ਜਿਹੀ ਰੱਖੀ ਹੈ ਜੀ।
ਤੇ ਸਰ, ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਭ ਤੋਂ ਪਹਿਲਾਂ ਜੀ ਸਾਡੇ ਇੱਕ ਦੋ ਗਲੀਆਂ ਨੇ ਜਿਹੜੀਆਂ ਇੰਟਰਲੋਕ ਲੱਗਣੀ ਨੇ ਜੀ। ਔਰ ਦੂਸਰਾ ਕੰਮ ਜਿਸ ਤਰ੍ਹਾਂ ਤੁਹਾਨੂੰ ਮੈਂ ਕਿਹਾ, ਸ਼ਮਸ਼ਾਨ ਘਾਟ ਦੇ ਵਿੱਚ ਦਸ ਵੀਹ ਪਰਸੈਂਟ ਕੰਮ ਰਹਿ ਚੁੱਕਾ ਔਰ ਇੱਕ ਦੋ ਨਾਲੇ ਜਿਹੜੇ ਬਣਾਉਣ ਵਾਲੇ ਨੇ, ਕਿਉਂਕਿ ਉਸ ਪਾਸੇ ਜਿਹੜੇ ਆ ਨਾਲੇ ਉਹ ਕਿਸੇ ਦੀ ਪੈਲੀ ਦੇ ਵਿੱਚ ਪਾਣੀ ਪੈ ਰਿਹਾ। ਸੋ ਉਹਨੂੰ ਅਸੀਂ ਪਹਿਲ ਦੇ ਆਧਾਰ 'ਤੇ ਜਿਹੜਾ ਵਾ ਮਤੇ ਪਾ ਕੇ ਭੇਜ ਦਿੱਤੇ ਨੇ ਔਰ ਜਿਸ ਤਰ੍ਹਾਂ ਹੀ ਫੰਡ ਰਿਲੀਜ਼ ਹੋ ਜਾਏਗਾ, ਅਸੀਂ ਜਿਹੜਾ ਉਹਨਾਂ ਦਾ ਕੰਮ ਜਿਹੜਾ ਵਾ ਕਰਵਾ ਦਾਂਗੇ। ਲਾਈਟਾਂ ਦਾ ਕੰਮ ਵਾ, ਚਾਹੇ ਬੱਚਿਆਂ ਲਈ ਕੋਈ ਉੱਥੇ ਐਕਸਟਰਾ ਜਿਹੜੇ ਛੋਟੇ ਬੱਚੇ ਆ ਉਹਨਾਂ ਲਈ ਕੋਈ ਛੋਟੇ ਬੱਚਿਆਂ ਨੂੰ ਖੇਡਣ ਦਾ ਸਮਾਨ ਆ, ਉਹ ਵੀ ਪ੍ਰੋਵਾਈਡ ਕਰਾਵਾਂਗੇ। ਔਰ ਨਾਲ ਇਹ ਆ ਵੀ ਲਾਈਟਾਂ ਜਿਹੜੀਆਂ ਪਹਿਲਾਂ ਲੱਗੀਆਂ ਹੋਈਆਂ ਉਹ ਬੰਦ ਹੋ ਗਈਆਂ, ਸੋ ਉਹਨਾਂ ਨੂੰ ਵੀ ਜਿਹੜਾ ਵਾ ਮਕੈਨਿਕ ਦੇ ਨਾਲ ਗੱਲਬਾਤ ਚੱਲ ਰਹੀ ਆ, ਉਹ ਵੀ ਠੀਕ ਕਰਵਾ ਕੇ, ਚਾਲੂ ਕਰਵਾ ਕੇ ਔਰ ਨਵੇਂ ਸਿਰਿਓਂ ਵੀ ਲਾਈਟਾਂ ਜਿਹੜੀਆਂ ਲਵਾਈਆਂ ਜਾਣਗੀਆਂ। ਇੱਕ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਸਾਲ ਦੇ ਵਿੱਚ ਤੁਹਾਨੂੰ ਫਿਰ ਦੁਬਾਰਾ ਬੁਲਾਵਾਂਗੇ ਔਰ ਤੁਹਾਨੂੰ ਪੂਰੀ ਇਹਦੇ ਬਾਰੇ ਜਿਹੜੀ ਆ ਦਿੱਖ ਵੀ ਵਿਖਾਵਾਂਗੇ ਵੀ ਪਹਿਲਾਂ ਕੀ ਸੀ ਅਤੇ ਹੁਣ ਕੀ ਆ।
ਸਰ, ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰ ਤੇ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਤਾਂ ਜਿਹੜੇ ਬੱਚੇ ਨੇ ਉਹ ਵੱਧ ਤੋਂ ਵੱਧ ਪੜ੍ਹਨ, ਆਪਣਾ, ਆਪਣੇ ਪਿੰਡ ਦਾ, ਆਪਣੇ ਘਰ ਦਾ, ਆਪਣੇ ਦੇਸ਼ ਦਾ, ਪੰਜਾਬ ਦਾ ਨਾਂ ਰੋਸ਼ਨ ਕਰਨ। ਦੂਜਾ ਜਿਹੜੇ ਬੱਚੇ ਜਿਹੜੇ ਕਾਲਜ ਦੇ ਵਿੱਚ ਨੇ, ਕਾਲਜਾਂ ਤੋਂ ਅਗਾੜੀ ਆਪਣਾ ਜਿਹੜਾ ਜਿਹੜੀ ਨੌਕਰੀਆਂ ਦੇ ਤਹਿਤ ਚੱਲ ਰਿਹਾ, ਕਿਉਂਕਿ ਸਰਕਾਰ ਬਿਲਕੁਲ ਇਸ ਵੇਲੇ ਨਿਰਪੱਖ ਤੌਰ 'ਤੇ ਕੰਮ ਕਰ ਰਹੀ ਆ। ਔਰ ਮੈਂ ਉਹਨਾਂ ਨੂੰ ਵੀ ਚਾਹੁੰਦਾ ਕਿ ਅਗਾੜੀ ਆਪਣਾ ਵੱਧ ਤੋਂ ਵੱਧ ਕੋਚਿੰਗ ਲੈ ਕੇ ਨੌਕਰੀਆਂ ਕਰੋ ਔਰ ਮੇਰਾ ਸਾਥ ਦਿਓ। ਔਰ ਜਿਹੜਾ ਵੀ ਕੋਈ ਕੰਮ ਵਾ, ਕੋਈ ਪਿੰਡ ਦਾ ਕੋਈ ਵੀ ਕੰਮ ਵਾ, ਉਹ ਆ ਕੇ ਮੈਨੂੰ ਦੱਸਿਆ ਜਾਵੇ। ਅਸੀਂ WhatsApp group ਵੀ ਬਣਾਇਆ ਹੋਇਆ, ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਹੁੰਦੀ ਆ, ਉਹਦੇ ਵਿੱਚ ਮੈਸੇਜ ਕੀਤਾ ਜਾਂਦਾ ਔਰ ਉਹਦੇ ਮਤਲਬ ਕੋਈ ਵੀ ਕੰਮ ਵਾ, ਅਸੀਂ ਉਹਨੂੰ ਜਿਹੜਾ ਵਾ ਪੂਰਾ ਨਿਰਪੱਖ ਤੌਰ 'ਤੇ ਕੰਪਲੀਟ ਕਰਾਵਾਂਗੇ ਔਰ ਸਾਰੇ ਪਿੰਡ ਦੇ ਨਾਲ ਲੈ ਲੈ ਕੇ ਕੰਮ ਕਰਾਂਗੇ।